ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਅਰਸ਼ ਸਿੰਘ ਦੇ ਕੋਲ। ਸੋ ਜਿੱਦਾਂ ਕਿ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰ ਤੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦੇ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਘਰੇ। ਤੇ ਅੱਜ ਵੀ ਦੋਸਤੋ ਫਿਲਹਾਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ, 2 ਵਹਿੜਾਂ, ਇੱਕ ਇਹ ਦੋਸਤੋ ਤੁਹਾਨੂੰ ਝੋਟੀ ਦਿਖਾ ਦਾਂਗੇ। ਪਸ਼ੂ ਸਾਰੇ ਸੂਏ ਸਵਾਏ ਆ, ਬਾਕੀ ਪੂਰੀ ਡਿਟੇਲ ਆਪਾਂ ਵੀਰ ਅਰਸ਼ ਤੋਂ ਲੈ ਲਾਂਗੇ। ਸੋ ਪੂਰੀ ਜਾਣਕਾਰੀ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ 29 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਸਮਾਂ ਹੈ। ਸੋ ਬਾਕੀ ਐਨੀਮਲ ਜਿੰਨੇ ਵੀ ਦਿਖਾਏ ਜਾਣਗੇ ਦੋਸਤੋ, ਜਿਹੜੇ ਪਸ਼ੂ ਸੂਏ ਸਵਾਏ ਆ, ਦੋ ਡੰਗ ਚੋ ਕੇ ਤਸੱਲੀ ਉਹਨਾਂ ਦੀ ਕਰ ਲਿਓ। ਗੱਭਣ ਪਸ਼ੂ ਆਪਣਾ ਜਿਹੜਾ ਦੋਸਤੋ ਚੌਂ ਥਣਾਂ ਦਾ ਤਿੱਪ ਕੇ ਕੋਈ ਵੀਰ ਤਸੱਲੀ ਕਰਕੇ ਜਿਹੜਾ ਤੁਸੀਂ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅਰਸ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਜੀ। ਅੱਛਾ ਬਾਈ ਅਰਸ਼, ਤਿੰਨੇ ਅੱਜ ਪਸ਼ੂ ਆਪਣੇ ਕੋਲ ਵਿਕਾਊ ਆ?
ਹਾਂਜੀ, ਤਿੰਨ ਜੀ, ਇੱਕ ਆ ਝੋਟੀ ਸੂਈ ਹੈ ਜੀ, ਇੱਕ ਆ ਵੈੜ ਸੂਈ, ਇੱਕ ਵੈੜ ਗੱਭਣ ਆ।
ਠੀਕ ਹੈ ਜੀ।
ਹਾਂਜੀ।
ਇੱਕ ਵੈੜ ਸੂਈ ਹੈ ਤੇ ਇੱਕ ਗੱਭਣ।
ਹਾਂਜੀ।
ਠੀਕ ਆ, ਝੋਟੀ ਸੂਈ ਆ?
ਇਹ ਸੂਈ ਹੈ ਜੀ।
ਠੀਕ ਹੈ, ਦੋ ਹੀ ਪਸ਼ੂ ਫਿਰ ਸੂਏ ਅੱਜ ਆਪਣੇ ਕੋਲ?
ਹਾਂਜੀ।
ਠੀਕ ਆ ਜੀ, ਤੇ ਕਰਦੇ ਆ ਕਿਹੜੇ ਬੰਨੇ ਸ਼ੁਰੂਆਤ ਕਰ ਲਈਏ ਅੱਜ?
ਇੱਥੋਂ ਹੀ ਕਰ ਲਈਏ ਜੀ।
ਆਹ ਝੋਟੀ ਤੋਂ। ਇਹ ਸੂਆ ਕਿੰਨਵਾਂ?
ਇਹ ਦੂਜਾ ਸੂਆ ਸੰਧੂ ਸਾਹਿਬ। ਹਾਂਜੀ।
ਦੂਜਾ ਸੂਆ।
ਹਾਂਜੀ।
ਠੀਕ ਆ ਜੀ। ਕਿੰਨਾ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ 10 ਕੁ ਦਿਨ ਹੋ ਗਏ ਜਾਂ ਮਗਰ ਕੱਟੀ ਜੇ ਦੇ।
ਲਓ ਜੀ, 10 ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, ਮਗਰ ਕੱਟੀ ਆ ਤੇ ਸੂਆ ਦੂਜਾ। ਠੀਕ ਆ, ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ ਇਹਦੇ ਥੱਲੇ?
ਦੁੱਧ ਦੇ ਥੱਲੇ ਸੰਧੂ ਸਾਹਿਬ ਵਿਖਾਵੇ ਵਾਲਾ ਭਾਵੇਂ 10-11 ਕਿਲੋ ਦੱਸੀ ਗਈ ਹੈ, 9 ਕਿਲੋ ਠੰਡਾ ਚਵਾ ਦਾਂਗੇ ਆਪਾਂ ਜੀ।
9 ਕਿਲੋ।
ਹਾਂਜੀ।
ਠੀਕ ਆ ਜੀ। ਚਵਾ ਪਸਮਾ ਦੀ ਚੰਗੀ?
ਮੈਂ ਨਾ ਭੂਰ ਛੱਟਾ ਹੋਵੇ, ਆਪਣੀ ਗਰੰਟੀ ਹੋਊ ਥਣਾ ਥੁਣਾ ਦੀ।
ਅੱਛਾ ਜੀ।
ਹਾਂਜੀ।
ਠੀਕ ਆ।
ਬਾਕੀ ਅਗਲਾ ਆਪਦੀ ਐ ਦੋ ਟਾਈਮ ਤਸੱਲੀ ਕਰਕੇ ਖੜੇ।
ਲਓ ਜੀ, ਸੋ ਆਹ ਮਗਰ ਕੱਟੀ ਆ ਗਈ ਹੈ ਨਾ?
ਹਾਂਜੀ।
ਲਓ, ਮਗਰ ਕੱਟੀ ਆ ਦੋਸਤੋ। ਆਹ ਜਿਹੜੀ ਤੁਸੀਂ ਝੋਟੀ ਦੇਖ ਸਕਦੇ, ਦੂਜਾ ਸੂਆ। ਠੀਕ ਆ, ਤੇ ਸਿੰਗਾ ਸੁੰਗਾ ਦੀ ਜਿਹੜੀ ਬਣਤਰ ਆ, ਸ਼ੇਪ ਹੈਗੀ ਆ, ਆਹ ਸਾਈਜ਼ ਆ। ਤੇ 9 ਕਿਲੋ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਹਾਂਜੀ, ਖੋਲ ਲਈਏ ਜੀ। ਆ ਲਓ ਜੀ। ਠੀਕ ਆ, ਸੋ ਦੂਜਾ ਸੂਆ ਦੋਸਤੋ, ਬਾਕੀ ਦਿਨ ਵੀ ਹਜੇ 10 ਕੀ ਹੋਏ ਆ ਸੂਈ ਨੂੰ, ਕੋਈ ਹਫਤਾ 10 ਕੁ ਦਿਨ ਦਾ ਸਮਾਂ ਹੋਇਆ। ਮਗਰ ਕੱਟੀ ਤੇ 9 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ ਇਸ ਮੱਝ ਦੇ ਥੱਲੇ। ਆਹ ਦੇਖੋ, ਸੋ ਬਖਾਲਾ ਬਖੂਲਾ ਬਿਲਕੁਲ ਪੱਧਰ ਆ ਦੋਸਤੋ, ਇੱਕੋ ਜਿਹਾ ਲੇਵਾ।
ਆਹ ਦੇਖੋ ਜੀ। ਠੀਕ ਹੈ, ਬੱਚਾ ਤਾਂ ਮਿਲਦੀ ਦੋਵੇਂ ਟਾਈਮ?
ਹਾਂਜੀ ਹਾਂਜੀ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਮੁੱਲ ਕਰਦੇ ਆ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰੀ ਜਾਈਏ, 65,000 ਚੋਂ ਮਾਨਤਾਨ ਕਰ ਦਾਂਗੇ।
65,000 ਚੋਂ?
ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 65,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਤੇ ਬਾਕੀ ਚੰਗੀ ਓਵਰਆਲ ਜਿੰਨੀ ਆ ਦੋਸਤੋ ਮੱਝ ਜਿੰਨੀ ਸਾਰੀ ਚੰਗੀ ਹੈ।
ਬਾਕੀ ਥੱਲੇ ਥੁੱਲੇ ਦੀ ਬੜੀ ਸਾਫ, ਠੰਡੀ ਧੀਰੀ ਬੜੀ ਹੈ ਜੀ। ਹਾਂਜੀ।
ਸੋ ਠੰਡੀ ਧੀਰੀ ਆ, ਸੀਲ ਸਲਾਗਾ ਜਿੰਨੀ ਵੀ ਆ।
ਧਾਰਾ ਮਾਰ ਕੇ ਵਿਖਾ ਦਿੰਨੇ।
ਆ ਲਾ ਦਿਓ ਬੱਚਾ, ਛੱਡ ਦਿਓ। ਸੋ ਬੱਚਾ ਲਾ ਕੇ ਦੋਸਤੋ ਜਿਹੜੀਆਂ ਧਾਰਾਂ ਦੋ ਦੋ ਚਾਰ ਚਾਰ ਮਾਰ ਕੇ ਜਿਹੜੀ ਤਸੱਲੀ ਜ਼ਰੂਰ ਕਰਵਾ ਦਿੰਦੇ ਆ। ਤੇ ਆਹ ਦੇਖੋ ਜੀ।
ਬਾਕੀ ਪੋਲੀ ਪਾਲੀ ਬੜੀ ਜ਼ਿਆਦੀ ਹੈ। ਹਾਂਜੀ। ਮਾਰਦਾ
ਆਹ ਲਓ ਜੀ, ਆਹ ਅਗਲੇ ਥਣਾਂ ਦੀ ਮਾਰ ਦਿਓ ਤਾਂ। ਆਹ ਜਿਹੜੀ ਦੋਸਤੋ ਅਗਲੇ ਥਣਾਂ ਦੀ ਚਵਾਈ ਤੁਸੀਂ ਵੇਖ ਸਕਦੇ ਜੀ, ਆਹ ਦੇਖੋ।
ਲੈ ਮੜੇ ਪਰੇ ਜਾ।
ਠੀਕ ਹੈ ਜੀ, ਠੀਕ ਆ, ਠੀਕ ਆ। ਸੋ ਚਵਾ ਚੰਗਾ ਦੋਸਤੋ, ਬਰਾਬਰੂ ਤੁਸੀਂ ਆ ਦੇਖ ਹੀ ਲਿਆ। ਠੀਕ ਹੈ ਜੀ। ਇੱਕ ਵਾਰੀ ਜਿਹੜਾ ਫਿਰ ਤੁਸੀਂ ਆਹ ਥਣ ਥੁਣ ਦੀ ਜ਼ਰੂਰ ਸਾਈਜ਼ ਵੇਖ ਲਓ, ਠੀਕ ਹੈ ਜੀ, ਸ਼ੇਪ ਦੇਖ ਲਓ ਥਣਾਂ ਦੀ। ਤੇ ਵਿੱਥਾਂ ਬਰਲਾਂ ਵੀ ਜਿਹੜੀਆਂ ਦੋਸਤੋ ਚੰਗੀਆਂ ਨੇ ਵਿੱਚ, ਠੀਕ ਹੈ ਜੀ। ਸਪੇਸ ਜਿਹੜੀ ਆ ਕੋਈ ਚੱਪੇ ਚੱਪੇ ਤੇ ਥਣ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਆ ਤੁਹਾਡੇ ਸਾਹਮਣੇ ਆ ਬਿਲਕੁਲ, ਠੀਕ ਆ। ਤੇ ਅੱਛਾ ਅਰਸ਼, ਕਿੰਨੇ 65,000 ਦੇ ਵਿੱਚੋਂ ਮਾਨਤਨ?
65,000 ਦੇ ਵਿੱਚੋਂ ਮਾਨਤਾਨ ਕਰਦਾ ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰੀ ਜਾਈਏ।
ਠੀਕ ਆ ਜੀ।
ਹਾਂਜੀ। ਬਾਕੀ ਦੁੱਧ ਐ ਅਗਲਾ ਆਪਦੀ ਤਸੱਲੀ ਕਰਕੇ 9 ਲੀਟਰ ਲੀਟਰ ਨਾਲ ਮਿਣ ਕੇ ਖੜੇ ਠੰਡਾ ਕਰਕੇ ਜੀ।
ਹੂੰ ਹੂੰ ਲਓ ਜੀ।
ਹਾਂਜੀ।
ਸੋ
ਤੇ ਜੇ ਕੋਈ ਆਨਲਾਈਨ ਮੰਗਾਉਂਦਾ ਫਿਰ 8 ਲੀਟਰ ਦੀ ਐ ਆਪਣੀ ਗਰੰਟੀ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ। ਅਗਲੇ ਦੇ ਘਰ ਜਾ ਕੇ ਕਿਲੋ ਖੰਡ ਘਟ ਜਾਂਦਾ, ਤੁਹਾਨੂੰ ਪਤਾ ਠੰਡ ਆ, ਗੱਡੀ ਗੁੱਡੀ ਹੀ ਜਾਂਦੀ ਆ।
ਹੂੰ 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 ਹੂੰ।
ਹਾਂਜੀ
ਲਓ ਵੀ ਦੋਸਤੋ, ਕੋਈ ਆਨਲਾਈਨ ਸੌਦਾ ਕਰਦਾ ਤੇ 8 ਕਿਲੋ ਦੀ ਤਸੱਲੀ ਤੇ, ਘਰੇ ਆਣ ਕੇ ਕੋਈ ਵੀਰ ਚੋਣਾ ਚਾਹੁੰਦਾ ਤੇ 9 ਕਿਲੋ ਤੇ ਤੁਸੀਂ ਆਣ ਕੇ ਤਸੱਲੀ ਕਰ ਸਕਦੇ ਜੀ 9 ਕਿਲੋ ਦੀ। ਤੇ ਆਹ ਅੱਗੇ ਆ ਗਈ ਆਪਣੇ ਕੋਲ ਬੈੜ, ਇਹ ਸੂਈ ਆ?
ਹਾਂਜੀ। ਇਹ ਬੈਠ ਜੀ, ਇਹ ਸੂਈ ਜੇ।
ਠੀਕ ਆ। ਸੂਆ ਕਿੰਨਵਾਂ ਹੋ ਗਈ ਹੈ?
ਇਹ ਸੰਧੂ ਸਾਹਿਬ ਤੀਜਾ ਸੂਆ ਜੇ, ਘਰ ਵਾਲੇ ਤੇ ਦੂਜੇ ਕਹਿੰਦੇ, ਪਰ ਆਪਾਂ ਤੀਜਾ ਕਹਿ ਕੇ ਦਵਾਂਗੇ ਜੀ।
ਅੱਛਾ ਜੀ।
ਹਾਂਜੀ।
ਲਓ ਜੀ, ਸੂਆ ਦੋਸਤੋ ਤੀਜਾ ਮੰਨ ਕੇ ਕੋਈ ਸੌਦਾ ਕਰ ਸਕਦਾ। ਤੇ ਦਿਨ ਕਿੰਨੇ ਕੁ ਹੋ ਗਏ ਅਰਸ਼ ਨੂੰ?
ਇਹਨੂੰ ਸੰਧੂ ਸਾਹਿਬ ਕੋਈ 13-14 ਦਿਨ ਹੋ ਗਏ ਜੇ, ਆ ਬੱਚਾ ਜੇ ਮਗਰ।
ਠੀਕ ਆ ਜੀ।
ਹਾਂਜੀ,
ਲਓ ਜੀ, 13-14 ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਬੱਚਾ ਮੇਲ ਕਾਫ।
ਕੋਈ 15 ਵੀ ਮੰਨ ਸਕਦਾ ਜੀ।
ਹੂੰ ਹੂੰ ਲਓ ਕੋਈ 15 ਕੁ ਦਿਨ ਦਾ ਵੀ ਆਈਡੀਆ ਮੰਨ ਸਕਦਾ, 12 15 15 ਦਿਨ ਤੁਸੀਂ ਮੰਨ ਕੇ ਵੀ ਸੌਦਾ ਕਰ ਲਿਓ, ਠੀਕ ਆ।
ਹਾਂਜੀ,
ਤੇ ਬੱਚਾ ਮਗਰ ਤੇ ਤੀਜਾ ਸੂਆ ਇਹ ਵੈੜ ਆ। ਦੁੱਧ ਹੁਣ ਕਿੰਨਾ ਚਵਾ ਦਾਂਗੇ?
ਦੁੱਧ ਇਹਦੇ ਥੱਲੇ ਸੰਧੂ ਸਾਹਿਬ ਜੀ 14 ਲੀਟਰ ਆਪਾਂ ਆਪਦੇ ਘਰੋਂ ਚਵਾ ਦਾਂਗੇ।
14 ਲੀਟਰ।
ਹਾਂਜੀ, ਜੇ ਤੇ ਕਿਸੇ ਨੇ ਗਰੰਟੀ ਤੇ ਮੰਗਾਉਣੀ ਫਿਰ ਆਪਾਂ ਨੂੰ 13 ਲੀਟਰ ਅਗਲੇ ਦੇ ਘਰ ਬਣਾ ਕੇ ਫਿਰ ਪੈਸੇ ਲੈ ਕੇ ਆਵਾਂਗੇ ਜੀ।
ਠੀਕ ਆ ਜੀ, ਠੀਕ ਆ।
ਹਾਂਜੀ,
ਚੰਗੀ ਚਵਾਈ, ਚਾਰੇ ਥਣ ਵਧੀਆ ਵਰਦੇ ਫੁਰਦੇ।
ਮੈਂ ਨਾ ਥਣਾ ਥੁਣਾ ਦੀ ਤੇ ਗਰੰਟੀ ਹੋਊਗੀ ਜੀ।
ਠੀਕ ਆ, ਆਪਾਂ ਬਾਅਦ ਧਾਰਾਂ ਮਾਰ ਕੇ ਦਿਖਾ ਦਾਂਗੇ, ਤੁਸੀਂ ਖੋਲ ਕੇ ਦਿਖਾ ਦਿਓ ਇੱਕ ਵਾਰੀ।
ਹਾਂਜੀ ਹਾਂਜੀ, ਬੱਚਾ ਲਾ ਕੇ ਧਾਰਾਂ ਮਾਰ ਕੇ ਵਿਖਾਵਾਂਗੇ ਜੀ।
ਆ ਕੋਈ ਗੱਲ ਨਹੀਂ। ਲਓ ਵੀ ਦੋਸਤੋ, ਤੀਜਾ ਸੂਆ, ਕੋਈ 15 ਕੁ ਦਿਨਾਂ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਵੱਛਾ ਮੇਲ ਕਾਫ ਤੇ 13 14 13 ਲੀਟਰ ਜਿਹੜਾ ਬਿਲਕੁਲ ਦੁੱਧ ਦੇ ਥੱਲੇ ਹਾਜ਼ਰ ਆ। ਸੋ ਕੋਈ ਵੀਰ ਆਵੇ, ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ, ਤਾਂ 13 ਕਿਲੋ ਦੀ ਤਸੱਲੀ ਤੇ ਵੀਰਾਂ ਦਾ ਭੇਜ ਦਿਆਂਗੇ, ਠੀਕ ਆ। ਤੇ ਘਰੇ ਆਣ ਕੇ ਚਾਹੁੰਦੇ ਹੋ ਦੋਸਤੋ ਤਾਂ ਵੀ 13 14 ਕਿਲੋ ਦੀ ਚਵਾਈ ਤੁਸੀਂ ਇਸ ਵੈੜ ਦੇ ਥੱਲਿਓਂ ਕਰ ਸਕਦੇ ਜੇ। 15 ਕੁ ਦਿਨਾਂ ਦਾ ਸੂਆ ਦੱਸ ਰਿਹਾ ਵੀਰ। ਬਾਕੀ ਬੱਚਾ ਵੀ ਤੁਹਾਨੂੰ ਦਿਖਾਤਾ ਆਪਾਂ, ਮੇਲ ਕਾਫ ਆ। ਆਹ ਦੇਖੋ ਜੀ, ਠੀਕ ਹੈ ਜੀ। ਲਓ ਜੀ, ਹਾਂ ਅਰਸ਼ ਬੱਚਾ ਲਾ ਦਿਓ ਜੀ।
ਜੀ।
ਸੋ ਬਾਕੀ ਦੋਸਤੋ ਬੱਚਾ ਲਾਉਣ ਤੋਂ ਬਾਅਦ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਸੋ ਥਾਣਾ ਥੁਣਾ ਦਾ ਪਤਾ ਲੱਗ ਜਾਊਗਾ ਤੁਹਾਨੂੰ।
ਬਾਕੀ ਠੰਡੀ ਬੜੀ, ਠੰਡੀ ਧੀਰੀ ਬੜੀ ਸੰਧੂ ਸਾਹਿਬ, ਭਾਵੇਂ ਵੰਗਾ ਪਾਓ ਨਾ ਭਾਵੇਂ ਨਾ ਪਾਓ।
ਆ ਠੀਕ ਹੈ, ਇਸੇ ਤਰ੍ਹਾਂ ਹੀ ਹੈ।
ਹਾਂਜੀ,
ਠੀਕ ਹੈ। ਲਓ ਜੀ, ਸੋ ਆਹ ਅਗਲੇ ਥਾਣਾ ਦਾ ਚਵਾ ਆ ਲਓ ਜੀ, ਠੀਕ ਆ। ਸੋ ਅਗਲੇ ਥਾਣਾ ਦੀ ਚਵਾਈ ਤੁਸੀਂ ਦੇਖ ਸਕਦੇ ਦੋਸਤੋ, ਇਹ ਮਗਰਲੇ ਥਾਣਾ ਦੀ ਚਵਾਈ ਆ।
ਠੀਕ ਆ ਜੀ, ਠੀਕ ਆ, ਠੀਕ ਆ। ਅਰਸ਼ ਬਾਈ, ਕੀ ਲੈਣ ਦੇਣ ਦਾ ਕਰਦੇ ਆ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ 45 ਕਰੀ ਜਾਈਏ, ਭਾਵੇਂ 47, 40,000 ਚੋਂ ਮਾਨਤਾਨ ਕਰ ਦਾਂਗੇ।
40 ਚੋਂ।
ਹਾਂਜੀ, ਥੋੜਾ ਘਣਾ ਮਾਨਤਾਨ ਕਰਨਾ ਆਪਾਂ ਜਾਇਜ਼ ਹੀ ਮੰਗੇ ਜੇ। ਬਾਕੀ ਦੁੱਧ ਜੇ ਕੋਈ ਆ ਆਪਣੇ ਤੋਂ ਆਨਲਾਈਨ ਮੰਗਾਉਂਦਾ ਨਾ, ਤਾਂ ਆਪਾਂ ਅਗਲੇ ਦੇ ਘਰ ਖੜ ਕੇ ਲਾ ਕੇ ਫਿਰ ਪੈਸੇ ਲਵਾਂਗੇ।
ਹੂੰ ਹੂੰ
ਪਹਿਲਾਂ ਆਪਾਂ ਐਂ 13 ਲੀਟਰ ਅਗਲਾ ਇੱਕ ਟਾਈਮ ਚੋਲੇ, ਦੋ ਟਾਈਮ ਚੋਲੇ, ਇੱਕ ਟਾਈਮ ਵੀਡੀਓ ਕਾਲ ਤੇ ਚੋਲੇ, ਇੱਕ ਟਾਈਮ ਆਪਦੇ ਘਰੇ ਚੋਲੇ ਜੀ।
ਹੂੰ ਠੀਕ ਆ ਜੀ।
ਹਾਂਜੀ,
ਲਓ ਜੀ, 40,000 ਦੇ ਵਿੱਚੋਂ, ਠੀਕ ਆ, 40,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ।
40,000 ਚੋਂ ਮਾਨਤਾਨ ਕਰ ਦਾਂਗੇ ਜੀ। ਆਪਾਂ ਜਾਇਜ਼ ਹੀ ਮੰਗੇ ਸੰਧੂ ਸਾਹਿਬ।
ਸੋ ਆਹ ਵਹਿੜ ਆ ਦੂਜੇ ਨੰਬਰ ਤੇ, ਤੇ ਬਾਕੀ ਵਹਿੜ ਚੰਗੀ ਆ ਦੋਸਤੋ। ਕੁਝ ਧਾਰਾਂ ਤੁਹਾਨੂੰ ਮਾਰ ਕੇ ਜਿਹੜੀ ਤਸੱਲੀ ਤਾਂ ਹੀ ਕਰਵਾਈ ਆ, ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਕੋਈ ਇਸ ਆਧਾਰ ਤੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੇ ਆਨਲਾਈਨ। ਤੇ ਅਗਲੀ ਆਹ ਜਿਹੜੀ ਵਹਿੜ ਆਪਣੇ ਕੋਲ ਅਰਸ਼।
ਇਹ ਸੰਧੂ ਸਾਹਿਬ ਦੂਜਾ ਸੂਆ ਜੇ, ਬਾਕੀ ਬਹੁਤ ਜ਼ਿਆਦਾ ਠੰਡੀ ਧੀਰੀ ਵਛੀ ਜੇ।
ਅੱਛਾ ਜੀ, ਸੂਆ ਦੂਜਾ ਸੂੰਦੀ ਆ,
ਹਾਂਜੀ ਹਾਂਜੀ, ਅਜੇ ਦਿਨ 10 ਲੈਂਦੀ ਜੇ।
10 ਕੁ ਦਿਨ ਕੱਢਦੀ ਆ।
ਹਾਂਜੀ ਹਾਂਜੀ, ਠੰਡੀ ਧੀਰੀ ਬੜੀ ਵੇਖੋ,
ਲਓ ਜੀ, ਸੋ 10 ਕੁ ਦਿਨ ਹਜੇ ਦੋਸਤੋ ਸਮਾਂ ਲੈਂਦੀ ਆ ਸੂਣ ਦੇ ਵਿੱਚ, ਤੇ ਠੰਡੀ ਧੀਰੀ ਆ, ਸੀਲ ਸਾਊ ਵੱਛੀ ਆ।
ਭਾਵੇਂ ਥੱਲੇ ਬੈਠੇ ਰਹੋ।
ਦੂਜਾ ਹੀ ਆ ਨਾ ਸੂਆ?
ਹਾਂਜੀ ਹਾਂਜੀ ਸੰਧੂ ਸਾਹਿਬ ਦੂਜਾ ਸੂਆ,
ਦੂਜਾ ਹੀ ਸੂਆ, ਠੀਕ ਆ। ਸੋ ਬਿਲਕੁਲ ਵੇਖੋ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ ਤੇ ਬਿਲਕੁਲ ਨਵੀਂ ਵੱਛੀ ਆ, ਠੀਕ ਆ। ਸੋ ਬਾਕੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਤੁਸੀਂ ਵੇਖੋ, ਥਣਾਂ ਨੂੰ ਹੱਥ ਵੀ ਲਾਉਣ ਡਿਆ, ਵਿਖਾਉਣ ਡਿਆ ਤੁਹਾਨੂੰ, ਜਿੱਦਾਂ ਮਰਜ਼ੀ ਕੋਈ ਬਹਿ ਕੇ ਆਉਣ ਵਾਲੇ ਸਮੇਂ 'ਚ ਤੁਸੀਂ ਚਵਾਈ ਕਰੋਗੇ ਦੋਸਤੋ, ਬਿਨਾਂ ਬੰਗੇ ਤੋਂ, ਬਿਨਾਂ ਨਿਆਣਾ ਪਾਈ ਵੀ ਤਸੱਲੀ ਕੋਈ ਕਰ ਸਕਦਾ।
ਬਾਕੀ ਸ਼ਕੀਨ ਸ਼ਿਕਾਨ ਬੜੀ ਹੈ।
ਦਿਨ ਲੈ ਜੂ 8-10 ਹੈ ਨਾ ਜੀ।
10 ਦਿਨ ਲੈ ਜਾਓ ਸੰਧੂ ਸਾਹਿਬ ਜੀ, ਥਣਾ ਥੁਣਾ ਦੀ ਗਰੰਟੀ ਹੋਊਗੀ, ਭਾਰ ਪਿੱਛੇ ਦੀ ਗਰੰਟੀ ਹੋਊਗੀ ਜੀ।
ਹਾਂ, ਹੂੰ ਹੂੰ
ਦੁੱਧ ਤੇ ਤੁਹਾਨੂੰ ਪਤਾ ਇਹਨੇ ਜਿੰਨਾ ਪਾਲੋ ਓਨਾ ਚੋਲੋ, ਦੁੱਧ ਦੀ ਗਰੰਟੀ ਨਹੀਂ ਜੀ।
ਹੂੰ ਠੀਕ ਆ ਜੀ, ਠੀਕ ਆ।
ਹਾਂਜੀ
ਲਿਆਓ ਅਰਸ਼ ਖੋਲ ਕੇ ਵੀ ਤੋਰ ਦਈਏ। ਸੋ ਵੱਛੀ ਦੋਸਤੋ ਦੂਜਾ ਸੂਆ ਸੂਣੀ ਆ, 10 ਕੁ ਦਿਨ ਆਈਡੀਆ ਮੰਨ ਕੇ ਕੋਈ ਸੌਦਾ ਵੀਰ ਕਰ ਸਕਦਾ, ਤੇ ਬਿਲਕੁਲ ਕੰਪੈਕਟ ਜਿਹਾ ਆਰਡਰ ਰਹੂਗਾ ਇਸ ਵੱਛੀ ਦਾ, ਠੀਕ ਆ ਜੀ। ਫਿਕਸ ਜਿਹਾ ਆਰਡਰ ਹੋਊਗਾ, ਕਸਮੇ ਲੇਵੇ ਦੀ, ਟਾਈਟ ਲੇਵੇ ਦੀ। ਆ ਲਓ, ਲਓ ਜੀ,
ਆਇਆ ਡਰਦੀ ਕਿਉਂ?
ਕੋਈ ਨਾ ਕੋਈ ਨਾ। ਸੋ ਵੱਛੀ ਜਿਹੜੀ ਦੋਸਤੋ ਚੰਗੀ ਆ, ਠੀਕ ਆ ਜੀ। ਜਿਹੜੇ ਵੀਰ ਨੇ ਘਰੇਲੂ ਨੇ ਘਰੇ ਰੱਖਣੀ ਆ ਕਿਤੇ ਵੱਛੀ, ਇਹ ਵੀ ਚੰਗੀ ਆ। ਪਹਿਲਾ ਸੂਆ ਦੋਸਤੋ, ਸੌਰੀ, ਦੂਜਾ ਸੂਆ ਇਹ ਸੂਣ ਵਾਲੀ ਆ, ਠੀਕ ਆ। ਰੇਟ ਪੁੱਛ ਲੈਂਦੇ ਆ ਬਾਈ ਤੋਂ ਕਿੰਨਾ ਕੁ ਮੁੱਲ ਕਰਦਾ ਵੀਰ, ਕਿੱਥੋਂ ਤੱਕ ਦੇ ਦੇਊਗਾ, ਕੀ ਮਾਨਤਾਨ ਹੋਣਗੇ। ਤੇ ਇੱਕ ਵਾਰੀ ਆ ਤੁਸੀਂ ਵੇਖੋ, ਢਿੱਲ ਢੁੱਲ ਕਾਫੀ ਆ, ਕੋਈ 8-10 ਦਿਨਾਂ 'ਚ ਪੂਰੀ ਤਿਆਰੀ ਕਰ ਜੂਗੀ। ਆ ਲਓ।
ਸੀਲ ਸਾਊ ਬੜੀ ਆ ਵੇਖੋ।
ਠੀਕ ਆ। ਅਰਸ਼, ਕਿੰਨਾ ਇਹਦਾ ਮੁੱਲ?
ਮੁੱਲ ਇਹਦਾ ਸੰਧੂ ਸਾਹਿਬ ਕਰਦੇ ਆਪਾਂ 40,000 ਰੁਪਈਆ। 37,000 ਚੋਂ ਥੋੜਾ ਘਣਾ ਮਾਨਤਾਨ ਕਰ ਦਾਂਗੇ।
37 ਚੋਂ।
ਹਾਂਜੀ, ਅੱਜ ਗੱਬਨ ਦਾ ਹੋਰ ਕੋਈ ਰੇਟ ਹੋਊਗਾ, ਸੂਈ ਦਾ ਹੋਰ ਰੇਟ ਹੋਊਗਾ ਜੀ।
ਹੂੰ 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 ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਥਣਾ ਥੁਣਾ ਦੀ ਗਰੰਟੀ ਹੋਊ, ਭਾਰ ਪਿੱਛੇ ਦੀ ਗਰੰਟੀ ਹੋਊਗੀ।
ਠੀਕ ਆ ਜੀ।
ਹਾਂਜੀ, ਮਾਨਤਾਨ।
37 ਚੋਂ ਮਾਨਤਨ।
ਹਾਂਜੀ, ਆਵੇ ਬਾਕੀ ਠੰਡੀ ਧੀਰੀ ਬੜੀ ਜੀ।
ਲਓ ਜੀ, 37 ਚੋਂ ਮਾਨਤਨ ਦੋਸਤੋ ਹੋ ਜਾਊਗਾ। ਬਾਕੀ ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ ਤੇ ਥਣ ਥੁਣ ਵੀ ਤੁਹਾਨੂੰ ਪਤਾ ਵੇਖੋ, ਠੀਕ ਆ।
ਹਾਂਜੀ
ਕੱਢ ਆਊਗੀ ਪੂਰਾ ਪਸਮਣ ਤੋਂ ਬਾਅਦ, ਸੂਣ ਤੋਂ ਬਾਅਦ ਜਿਹੜਾ ਥਣ ਦੋਸਤੋ ਹੋਰ, ਠੀਕ ਆ ਜੀ। ਆਹ ਦੇਖੋ, 37,000 ਦੀ ਲੈ ਤੇ ਆ। ਤੇ ਇਹ ਤਿੰਨ ਨਗ ਸੀ ਅੱਜ ਬਈ ਅਰਸ਼ ਆਪਣੇ ਕੋਲ।
ਹਾਂਜੀ, ਤਿੰਨ ਹੀ ਸੰਧੂ ਸਾਹਿਬ ਜੀ।
ਠੀਕ ਆ ਜੀ।
ਹਾਂਜੀ,
ਤੇ ਬੋਲ ਦਈਏ ਨੰਬਰ?
8699312660, 18872871604 ਜੀ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਰਸ਼ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰਸਿੰਘ ਕਰਨੀ ਆ ਦੋਸਤੋ। ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ ਰੂਟੀਨ ਦੇ ਵਿੱਚ ਦੋਸਤੋ, ਪਸ਼ੂ ਆਉਂਦੇ ਆ 2 4 4 5 ਨਗ ਜਿਹੜੇ ਆ ਦੋਸਤੋ ਹਰ ਟਾਈਮ ਜਿਹੜੇ ਮੌਜੂਦ ਹੁੰਦੇ ਆ। ਅੱਜ ਤਿੰਨ ਪਸ਼ੂ ਸੀ, ਇੱਕ ਝੋਟੀ ਤੁਹਾਨੂੰ ਦਿਖਾਤੀ ਹੈ ਸੂਈ ਸਵਾਈ, ਇੱਕ ਇਹ ਗਾਂ ਵਹਿੜ ਦਿਖਾਤੀ ਹੈ ਸੂਈ, ਇੱਕ ਵੱਛੀ ਤੁਹਾਨੂੰ ਜਿਹੜਾ ਦੋਸਤੋ ਗੱਭਣ ਦਿਖਾਤੀ ਹੈ ਬਿਲਕੁਲ ਤਿਆਰੀ ਤੇ ਆਉਣ ਵਾਲੇ ਦਿਨਾਂ ਤੇ। ਇਹ ਤਿੰਨ ਹੀ ਪਸ਼ੂ ਸੀਗੇ, ਤਿੰਨੇ ਪਸ਼ੂਆਂ ਦੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਤੀ ਹੈ। ਸੋ ਜਿਹੜਾ ਐਨੀਮਲ ਪਸੰਦ ਆਊਗਾ ਦੋਸਤੋ, ਘਰ ਆਣ ਕੇ ਉਹਦੀ ਨਰਕ ਪਰਖਾ ਤਸੱਲੀ ਆਣ ਕੇ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।